ਗੁਰੂ sahib ਨੇ ਤਾਂ ਪਤਾ ਕਿੰਨੇ ਸੰਕ੍ਰਾਂਤੀਕਾਰੀ ਬਣਾਇਆ ਸੀ ਸਿੱਖਾਂ ਨੂੰ। ਇੱਕ ਮੈਨੂੰ ਵਿੱਚੋਂ ਪ੍ਰਤੀਕ ਸਾਖੀ ਯਾਦ ਆ ਗਈ ਤੇ ਚੋਜ ਸੀ ਪਾਤਸ਼ਾਹ ਦਾ, ਸਾਨੂੰ ਜਾਣੀ ਕਿ ਸਿਖਾਉਣ ਵਾਸਤੇ। ਇੱਕ ਵਾਰੀ ਗੁਰੂ ਜੀ ਨੇ ਕੀ ਕੀਤਾ ਵੀ ਉੱਤਰ ਲਿਆ ਜਾ ਸਕਦਾ ਤਾਂ ਤੇ dadu ਦੀ ਸਮਾਧ ਨੂੰ ਤੀਰ ਦੀ ਨੋਕ ਨਾਲ ਨਮਸਕਾਰ ਕਰਤੀ ਗੁਰੂ ਜੀ ਨੇ ਜਾਣ ਬੁੱਝ ਕੇ। ਪਰਚਾ ਇੱਕ ਸਿੱਖਾਂ ਨੂੰ ਪਰਚਾ ਪੇਪਰ ਜੋ ਕਰ ਦਿੱਤੀ ਨਾ, ਤੇ ਹੁਣ ਜਿਹੜੇ ਨਾਲ singh ਸੀ ਉਹ ਬੋਲ ਪਏ, ਕਹਿੰਦੇ ਮਹਾਰਾਜ ਤੁਸੀਂ ਸਾਨੂੰ ਆਪ ਦੱਸਿਆ ਵੀ ਗੌਰ ਮੜੀ ਮੱਟ ਭੂਲ ਨਾ ਮਾਨੈ, ਤੁਸੀਂ ਵੀ ਪਹਿਲੇ ਜਾਮੇ 'ਚ ਸਾਨੂੰ ਆਪ ਦੱਸਿਆ ਵੀ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਨ ਨਾ ਜਾਈ। ਤੁਸੀਂ ਕਹਿੰਦੇ ਹੋ ਮੜੀ ਮਸਾਣੀ ਤੇ ਜਾਣਾ ਨਹੀਂ, ਦੁਬਿਧਾ 'ਚ ਪੈਣਾ ਨਹੀਂ, ਰੱਬ ਤੋਂ ਬਿਨਾਂ ਕਿਸੇ ਨੂੰ ਮੰਨਣਾ ਨਹੀਂ। ਫਿਰ ਤੁਸੀਂ 10ਵੇਂ ਸਰੂਪ 'ਚ ਜੋ ਸਵਈਏ ਉਚਾਰਨ ਕੀਤੇ, ਤੁਸੀਂ ਆਪ ਕਿਹਾ ਵੀ ਭੁੱਲ ਕੇ ਕਿਸੇ ਕਬਰ ਸਮਾਧ ਮੜੀ ਮਸਾਣੀ ਨੂੰ ਮੰਨਣਾ ਨਹੀਂਗਾ। ਤੁਸੀਂ ਆਪ, ਜੇ ਤੁਸੀਂ ਆਪ ਸਾਨੂੰ ਕਿਹਾ ਹੁੰਦਾ ਮੰਨਣਾ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ। ਗੁਰੂ ਦੇ ਵਚਨ ਤੇ ਨਹੀਂ ਨੋਟ ਕਰਿਓ ਅਤਰਾ, ਇਹ ਭਾਵ ਨੂੰ ਸਮਝਿਓ। ਪਰ ਜੋ ਤੁਸੀਂ ਸਿਧਾਂਤ ਬਣਾ ਦਿੱਤੇ ਆਪ, ਤੇ ਅੱਜ ਤੁਸੀਂ ਆਪਣੇ ਸਿਧਾਂਤ ਨੂੰ ਆਪ ਹੀ ਕਿਉਂ ਕੱਟਿਆ? ਤੁਸੀਂ dadu ਦੀ ਸਮਾਧ ਨੂੰ ਤੀਰ ਦੇ ਨੋਕ ਨਾਲ ਨਮਸਕਾਰ ਕਿਉਂ ਕੀਤੀ? ਤਾਂ ਕਿ ਸਮਾਧਾਂ ਨੂੰ ਨਮਸਕਾਰ ਕਰਨ ਵਾਲੇ ਤਨਖਾਹੀਏ ਹੁੰਦੇ ਆ, ਜਿਸ ਕਰਕੇ ਤੁਸੀਂ ਤਨਖਾਹੀਏ ਹੋ ਗਏ। ਬੋਲੋ ਸਤਨਾਮ। ਦੇਖੋ ਕੀ ਸਿਖਾਇਆ। ਜਦੋਂ ਇੰਨਾ ਕਿਹਾ ਨਾ, ਤੇ ਗੁਰੂ sahib ਜੀ ਕਹਿੰਦੇ ਹਾਂ ਵੀ ਤਨਖਾਹੀਏ ਹੋ ਗਏ, ਤੇ ਗੁਰਸਿੱਖਾਂ ਨੂੰ ਬੁੱਕਲ 'ਚ ਲੈ ਲੈ ਪਿਆਰ ਦੇਣ। ਨਾਲੇ ਹਸਨ singh ਹੈਰਾਨ ਵੀ ਹੈ, ਕਿਉਂ ਨਹੀਂ ਕਿਹਾ ਗੁਰੂ sahib ਨੇ ਕੀ ਵੀ ਤੁਸੀਂ ਕੌਣ ਹੁੰਦੇ ਹੋ ਮੈਥੋਂ ਜਵਾਬ ਮੰਗਣ ਵਾਲੇ? ਬੋਲੋ ਸਤਨਾਮ। ਨੋਟ ਕਰਿਓ, ਅੱਜ ਦੇ ਡੇਰੇ ਦੇ ਕਹਿਣਗੇ ਤੁਸੀਂ ਕੌਣ ਹੁੰਦੇ ਪੁੱਛਣ ਵਾਲੇ? ਪੁੱਛਣ ਵਾਲੇ ਅਸੀਂ ਉਹੀ ਗੁਰੂ ਦੇ ਨਿਮਾਣੇ singh ਹਾਂ ਜਿਨ੍ਹਾਂ ਨੇ ਕਿ ਪੁੱਛ ਲਿਆ ਸੀ, ਸਿੰਘਾਂ ਨੇ ਪੁੱਛਿਆ ਸੀ ਨਾ, ਪੁੱਛ ਲਿਆ ਸੀ ਗੁਰੂ ਗੋਬਿੰਦ ਸਿੰਘ sahib ਜੀ ਮਹਾਰਾਜ ਕੋਲੋਂ ਕਿ ਤੁਸੀਂ ਤੀਰ ਦੀ ਨੋਕ ਨਾਲ ਸਮਾਧ ਨੂੰ ਨਮਸਕਾਰ ਕਿਉਂ ਕੀਤੀ? ਉੱਤਰ ਦਿਓ। ਬੋਲੋ ਸਤਨਾਮ। ਉੱਤਰ ਦਿਓ। ਕੀ ਸੰਕ੍ਰਾਂਤੀਕਾਰੀ ਬਣਾਇਆ ਸਿੱਖ ਨੂੰ? ਅੱਜ ਤੱਕ ਸੀ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਨਹੀਂ ਸੀ ਇਹ, ਅੱਜ ਤੱਕ ਕਿਤੇ ਨਹੀਂ ਸੀ ਦੁਨੀਆ ਦੇ ਇਤਿਹਾਸ ਵਿੱਚ ਇਹ ਗੱਲ। ਤਾਂ ਤੇ ਜਿਸ ਵੇਲੇ ਕਿਹਾ ਕਿ ਹਾਂ ਭਾਈ ਠੀਕ ਹੈ ਗੱਲ ਤੁਹਾਡੀ, ਬਿਲਕੁਲ ਠੀਕ ਹੈ, ਤਾਂ ਗੁਰਮਤਿ ਸਿਧਾਂਤ ਤੋਂ ਬਾਹਰ ਚਲੇ ਗਏ। ਜਿਸ ਵੇਲੇ ਪ੍ਰਸ਼ਾਦ ਬਣਾ ਕੇ ਜਿਹਨੇ ਛਕਾਇਆ ਸਿੰਘਾਂ ਨੂੰ, ਗੁਰੂ sahib ਨੇ ਬੜਾ ਪਿਆਰ ਦਿੱਤਾ, ਬੜੇ ਖੁਸ਼, ਨਾਲੇ ਹੱਸਣ ਮਹਾਰਾਜ। ਤੇ ਸਿੰਘਾਂ ਨੇ ਪੁੱਛ ਲਿਆ ਕਿ ਮਹਾਰਾਜ ਤੁਸੀਂ ਅੱਜ ਬੜੇ ਖੁਸ਼ ਹੋ। ਕਹਿੰਦੇ ਸਿੰਘੋ ਮੈਂ ਖੁਸ਼ ਤਾਂ ਤਾਂ ਹਾਂ ਕਿ ਤੁਸੀਂ ਗੁਰਮਤਿ ਸਿਧਾਂਤਾਂ ਦੇ ਪੁਜਾਰੀ ਹੋ ਗਏ। ਹੁਣ ਮੈਨੂੰ ਪਤਾ ਲੱਗ ਗਿਆ ਵੀ ਜੇ ਕੋਈ ਗੁਰਮਤਿ ਤੋਂ ਉਲਟ ਚੱਲਿਆ ਕਰੂਗਾ, ਤੁਸੀਂ ਹਰੇਕ ਦੀ ਬਾਂਹ ਫੜ ਸਕਦੇ ਹੋ। ਬੋਲੋ ਸਤਨਾਮ। ਤੁਸੀਂ ਹਰੇਕ ਦੀ ਬਾਂਹ ਫੜ ਸਕਦੇ ਹੋ। ਕੋਈ ਵੱਡੇ ਤੋਂ ਵੱਡਾ ਕਹਾਉਣ ਵਾਲਾ ਵੀ khalsa ਪੰਥ ਦੇ ਵਿੱਚ ਗੁਰਮਤਿ ਦੇ ਸਿਧਾਂਤਾਂ ਤੋਂ ਬਾਹਰ ਜਾਊਗਾ, ਤੁਸੀਂ ਉਹਨੂੰ ਟੋਕ ਸਕਦੇ ਹੋ, ਤੁਸੀਂ ਉਸ ਨੂੰ ਟੋਕ ਸਕਦੇ ਹੋ। ਤਾਂ ਤੇ ਅੱਜ ਦੇ ਕਹਿਣਗੇ ਮੌਜ ਹੈ ਬਾਬਿਆਂ ਦੀ। ਕਾਹਦੀ ਮੌਜ? ਮੌਜ ਹੈ ਬਾਬਿਆਂ ਦੀ, ਬਣਿਆ ਖੌਤੀ ਬ੍ਰਹਮ ਗਿਆਨੀ ਇਹ। ਕਾਹਦੀ ਮੌਜ? ਅਸੀਂ ਉੱਤਰ ਮੰਗਦੇ ਹਾਂ, ਉੱਤਰ ਦਿਓ ਬਾਣੀ ਦੇ ਮੁਤਾਬਕ ਸਾਨੂੰ ਕੀ ਕੁਛ ਕਰਦੇ ਹੋ, ਕੀ ਕਰਦੇ ਹੋ? 10ਵੇਂ ਪਾਤਸ਼ਾਹ ਦਾ ਕੋਤਰੀ ਕਿੱਥੇ ਹੋਈ? ਉੱਤਰ ਦਿਓ।
ਉੱਤਰ ਦਿਓ, ਦਸਵੇਂ ਪਾਤਸ਼ਾਹ ਕੋਤਰੀ ਕਦੋਂ ਹੋਈ, ਕਿੱਥੇ ਹੋਈ? ਕੀ ਕੋਤਰੀਆਂ ਕਰਨੀਆਂ ਗੁਰਮਤਿ ਹੈ? ਕੀ 50 ਪਾਠ akhndpath ਜਾਂ 100 ਇਕੱਠਾ ਪ੍ਰਕਾਸ਼ ਕਰ ਲੈਣਾ? ਪੁੱਛਦੇ ਆ, ਉੱਤਰ ਦਿਓ, ਗੁਰੂ ਇੱਕ ਹੈ ਕਿ 100? ਉੱਤਰ ਤਾਂ ਇਹੀ ਮਿਲੂ ਵੀ ਇੱਕ ਹੈ, ਮਿਲੂ ਨਾ ਇਹੀ ਉੱਤਰ ਤਾਂ। ਫਿਰ ਜਦੋਂ ਕਹਤਾ ਗੁਰੂ ਇੱਕ ਹੈ, 100 ਪ੍ਰਕਾਸ਼ ਕਿਉਂ ਕੀਤਾ? ਫਿਰ ਪੁੱਛਦੇ ਐ, ਇੱਕ ਗ੍ਰੰਥੀ ਬੋਲੂ ਜੋ 100 ਅਖੰਡ ਪਾਠ ਤੇ 100 ਦੇ 100 ਬੋਲਣਗੇ, ਜਵਾਬ ਤਾਂ ਇਹੀ ਮਿਲੂਗਾ ਵੀ ਇੱਕੋ ਹੀ ਬੋਲੂ। ਫਿਰ ਕਹਾਂਗੇ ਗੁਰੂ ਇੱਕ ਹੈ, ਇੱਕੋ ਹੀ ਬੋਲੂਗਾ ਤੇ ਇੱਕ akhndpath ਪ੍ਰਕਾਸ਼ ਕਰਕੇ ਬਾਕੀ ਸੁਣੀ ਚੱਲੋ। ਬੋਲੋ ਸਤਨਾਮ। ਦਲੀਲ ਤੇ ਗੱਲ ਕਰੋ। ਇੱਕ ਬੋਲੂਗਾ, ਇੱਕੋ ਹੀ ਗੁਰੂ ਹੈ, ਇੱਕ akhndpath ਪ੍ਰਕਾਸ਼ ਕਰਕੇ ਇੱਕ ਗ੍ਰੰਥੀ ਬੋਲੇ, ਉਚਾਰਨ ਕਰਕੇ ਬਾਣੀ ਸੁਣੇ, ਬਾਕੀ ਦੇ ਸੁਣੋ ਬੈਠ ਕੇ ਬਾਣੀ, ਸੁਣੋ ਬਾਣੀ ਬੈਠ ਕੇ। ਤਾਂ ਤੇ ਇਦਾਂ ਇਹ ਕੋਤਰੀਆਂ ਵੀ ਡੇਰੇਦਾਰਾਂ ਦਾ ਆਪਣਾ ਬਣਾਇਆ ਵਪਾਰ ਹੈ। ਬੋਲੋ ਸਤਨਾਮ। ਆਪਣਾ ਚਲਾਇਆ ਵਪਾਰ ਹੈ। ਕਿਤੇ ਗੁਰਮਤਿ ਸਿਧਾਂਤ ਵਿੱਚ ਕੋਈ ਕੋਤਰੀ ਨਹੀਂ। ਕੀ ਕੋਤਰੀ ਦੀ ਆਊਟਪੁੱਟ ਹੈ? ਬੈਠ ਕੇ 100 ਪ੍ਰਕਾਸ਼ ਕਰਕੇ ਬਸ ਇਦਾਂ ਦਾ ਕਰੀ ਗਏ। ਹਾਂ ਹਾਂ, ਕਈ ਵਾਰੀ ਤਾਂ ਊਂ ਵੀ ਨਹੀਂ ਹੁੰਦਾ, ਐ ਬਸ ਐ। ਜੋ ਥੋੜੀ ਦੇਰ ਬਾਅਦ ਹੁੰਦੀ ਹੈ ਨਾ, ਹਾਂ, ਫੇਰ ਪਤਾ ਲੱਗਦਾ ਵੀ ਜਿਉਂਦਾ ਹੀ ਹੈ। ਬੋਲੋ ਸਤਨਾਮ। ਫੇਰ ਪਤਾ ਲੱਗਦਾ ਵੀ ਜਿਉਂਦਾ ਹੀ ਹੈ। ਕੀ ਮਖੌਲ ਬਣਾ ਦਿੱਤਾ, ਜਨਾਜ਼ਾ ਕੱਢ ਦਿੱਤਾ ਸਿੱਖੀ ਦਾ। ਹੱਸਣ ਵਾਲੀਆਂ ਗੱਲਾਂ ਨਹੀਂ ਇਹ। ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਨਿਗਾਰ ਸਾਡੇ ਸੀ ਕਿਉਂ ਖਾਧੇ ਗਏ, ਸਿੱਖੀ ਕਿਉਂ ਖਾਧੀ ਗਈ, ਇਹ ਤੁਹਾਨੂੰ ਮੈਂ ਪਛਾਣ ਕਰਾ ਰਿਹਾ। ਬੁੱਕਲ ਦੇ ਸੱਪਾਂ ਦੀ, ਬੁੱਕਲ ਦੇ ਸੱਪ, ਇੱਕ ਬਾਹਰੀਆਂ ਦੀ ਗੱਲ ਆਉਣ ਵਾਲੇ ਦੀਵਾਨਾਂ 'ਚ ਕਰਾਂਗੇ। ਬੁੱਕਲ ਦੇ ਸੱਪ, ਪਰ ਬਾਹਰੀ ਸੱਪ ਤੋਂ ਬੁੱਕਲ ਦਾ ਸੱਪ ਬੜਾ ਖਤਰਨਾਕ ਹੁੰਦਾ ਹੈ। ਬਾਹਰੀ ਚੋਰ ਤੋਂ ਉਹ ਪਹਿਰੇਦਾਰ ਬੜਾ ਖਤਰਨਾਕ ਹੈ ਜਿਹੜਾ ਆਪ ਹੀ ਪਾਂਡ ਲਾਉਣ ਲੱਗ ਪਵੇ। ਬੋਲੋ ਸਤਨਾਮ। ਜੇ ਘਰ ਪੰਨੇ ਪਾਹਰੂ ਕੌਣ ਰੱਖਣ ਹਾਰਾ, ਉਸ ਘਰ ਨੂੰ ਕੌਣ ਬਚਾ ਸਕਦਾ ਹੈ ਜੇ ਪਹਿਰੇਦਾਰ ਕਹਾਉਣ ਵਾਲਾ ਹੀ ਚੋਰ ਬਣ ਜਾਵੇ। ਪਹਿਰੇਦਾਰ ਚੋਰ ਬਣੇ ਹੋਏ ਅੱਜ। ਜਿਹੜੇ ਪਹਿਰੇਦਾਰ ਕਹਾਉਂਦੇ ਆਪਣੇ ਆਪ ਨੂੰ ਸਿੱਖੀ ਦੇ ਠੇਕੇਦਾਰ ਕਹਾਉਂਦੇ ਨੇ, ਬ੍ਰਹਮ ਗਿਆਨੀ ਕਹਾਉਂਦੇ ਨੇ, ਤਾਂ ਤੇ ਉਹ ਅੱਜ ਚੋਰ ਬਣੇ ਹੋਏ, ਉਹ ਸਿੱਖੀ ਨੂੰ ਪਾਂਡ ਲਾ ਰਹੇ ਨੇ, ਪਾਂਡ ਲਾ ਰਹੇ ਨੇ। ਜਿਸ ਕਰਕੇ ਸੁਚੇਤ ਹੋਣਾ ਪਊ। ਘਰ ਕੋ ਅੱਗ ਲੱਗੀ ਘਰ ਕੇ ਚਿਰਾਗ ਸੇ, ਉਹ ਅੱਜ ਮਸਲਾ ਬਣ ਰਿਹਾ। ਅੱਜ ਘਰ ਨੂੰ ਅੱਗ ਲੱਗ ਰਹੀ ਹੈ ਘਰ ਕੀ ਚਿਰਾਗ ਸੇ, ਤਾਂ ਤੇ ਸੁਚੇਤ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ। ਤਾਂ ਤੇ ਰਹੋ ਵਿਚਾਰ। ਗੱਲ ਚੱਲੀ ਸੀ, ਅੱਜ ਤੋਂ ਬਾਅਦ ਤੁਸੀਂ ਕਿਸੇ ਕੋਤਰੀ ਦੇ ਵਿੱਚ ਭੁੱਲ ਕੇ ਵੀ akhndpath ਨਹੀਂ ਕਰਾਓਗੇ, ਪ੍ਰਣ ਕਰ ਲਿਓ। ਥਾਂ ਥਾਂ ਥਰੂ ਆਊਟ ਪੰਜਾਬ, ਸਾਰੇ ਹਰਿਆਣਾ ਰਾਜਸਥਾਨ ਮੈਂ ਪ੍ਰਣ ਕਰਾ ਚੁੱਕੇ ਹਾਂ ਇਹ। ਤੇ ਤੁਸੀਂ ਜਿੰਨੇ ਆਏ ਹੋ, ਭੈਣਾਂ ਸੁਣ ਲਓ, ਭਾਈ ਸੁਣ ਲਓ, ਭੁੱਲ ਕੇ ਵੀ ਕਿਸੇ ਕੋਤਰੀ ਦੇ ਵਿੱਚ akhndpath ਦੀ ਫੀਸ ਜਮ੍ਹਾਂ ਨਹੀਂ ਕਰਾਓਗੇ। ਭੁੱਲ ਕੇ ਵੀ ਕਿਸੇ ਥਾਂ ਦੇ ਉੱਤੇ ਕਿਸੇ ਬਾਬੇ ਦੇ ਡੇਰੇ, ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਭੁੱਲ ਕੇ ਵੀ ਕਿਸੇ akhndpath ਦੀ ਫੀਸ ਜਮ੍ਹਾਂ ਨਹੀਂ ਕਰਾਉਂਗੇ। ਬਾਣੀ ਆਪ ਪੜ੍ਹੋਗੇ, ਸੈਂਚੀਆਂ ਲਿਆਓ। ਜੇ ਅਤੀ ਮਜਬੂਰੀ ਆ, ਕੋਈ ਨਹੀਂ ਪੜ੍ਹਨ ਜਾਣਦਾ, ਗ੍ਰੰਥੀ ਸਿੰਘ ਤੋਂ ਘਰੇ ਪਾਠ ਪ੍ਰਕਾਸ਼ ਕਰਾ ਕੇ ਬਾਣੀ ਸੁਣੋ ਤੇ ਸੁਣਾਉਣ ਵਾਲੇ ਦਾ ਪੂਰਾ ਪੂਰਾ ਸਤਿਕਾਰ ਕਰੋ। ਦੱਸੋ ਇਹ ਚ ਮਰਿਆਦਾ ਤੋਂ ਕਿਹੜੀ ਗੱਲ ਬਾਹਰ ਹੈ? ਤੇ ਬਾਣੀ ਸੁਣਨ ਦਾ ਫਲ ਹੈ, ਥਾਂ ਥਾਂ ਦੱਸਿਆ, ਤੇ ਪਾਠ ਕਰਾਉਣ ਦਾ ਕੋਈ ਫਲ ਨਹੀਂ। ਸੁਣਨ ਦਾ ਫਲ ਜ਼ਰੂਰ ਲਿਖਿਆ। ਕੀ ਲਿਖਿਆ? ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇਹ ਲਿਖਿਆ ਵੀ ਸੱਚੀ ਬਾਣੀ ਨੂੰ ਸੁਣ ਕੇ। ਇਉਂ ਤਾਂ ਨਹੀਂ ਲਿਖਿਆ ਵੀ ਦੂਖ ਰੋਗ ਸੰਤਾਪ ਉਤਰੇ ਪਾਠ ਕਰਾਏ ਤੋਂ। ਜੇ ਲਿਖਿਆ ਹੁੰਦਾ ਫਿਰ ਕੋਈ ਇਤਰਾਜ਼ ਨਹੀਂ, ਫਿਰ ਉਹ ਮੰਨ ਲੈਂਦੇ ਭਾਈ ਗੁਰੂ ਜੀ ਨੇ ਲਿਖ ਦਿੱਤਾ, ਆਪੇ ਗੁਰੂ ਜੀ ਬਖਸ਼ਿਸ਼ ਕਰਨਗੇ। ਪਰ ਨਾ ਲਿਖਿਆ ਨਹੀਂ ਕਿਤੇ। 1430 ਪੰਨੇ ਵਿੱਚ ਇੱਕ ਪੰਕਤੀ ਕੋਈ ਕੱਢ ਕੇ ਦਿਖਾ ਦੇ ਵੀ ਪਾਠ ਕਰਾ ਲਿਓ।
1430 ਪੰਨੇ 'ਚ ਉੱਤਰ ਦੀਜੈ, ਰੋਸ ਨਾ ਕੀਜੈ, ਉੱਤਰ ਦੀਜੈ। ਇੱਕ ਵੀ ਪੰਕਤੀ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਕੱਢ ਕੇ ਵਿਖਾਓ ਵੀ ਬਾਣੀ ਸੁਣੇ ਤੋਂ ਬਿਨਾਂ ਪਾਠ ਕਰਾਉਣ ਦਾ ਕੋਈ ਫਲ ਹੈ, ਸੰਪਟ ਪਾਠ ਦਾ ਜਾਂ akhndpath ਦਾ ਜਾਂ ਸਹਿਜ ਪਾਠ ਦਾ, ਕਿੱਥੇ ਲਿਖਿਆ ਫਲ? ਆਪਦੇ ਮਨ ਘੜਤ ਬਣਾਏ ਹੋਏ ਆ, ਕੋਈ ਫਲ ਨਹੀਂ ਕਿਤੇ ਲਿਖਿਆ ਹੋਇਆ। ਫਲ ਕਾਹਦਾ ਹੈ? ਬਾਣੀ ਸੁਣਨ ਦਾ। ਸੁਣੋ, ਸੁਣੋ ਬਾਣੀ, ਜੇ ਸੁਣੋਗੇ ਤਾਂ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣ ਲਓ ਆਪ ਪੜ੍ਹ ਕੇ ਆਪ ਸੁਣੋ, ਨਹੀਂ ਜਾਣਦੇ ਗ੍ਰੰਥੀ ਸਿੰਘ ਤੋਂ ਸੁਣੋ। ਗੱਲ ਤਾਂ ਸੁਣਨ ਦੀ ਹੈ। ਕਈ ਕੋਟਿਕ ਜਗ ਫਲਾਂ ਸੁਣ ਗਾਵਣ ਹਾਰੇ ਰਾਮ। ਕਈ ਕਰੋੜਾਂ ਜੱਗਾਂ ਦਾ ਫਲ ਜਿਹੜੇ ਸਰਬ ਵਿਆਪਕ ਪਰਮੇਸ਼ਰ ਦੀ ਵਡਿਆਈ ਜੋ ਕਿ ਬਾਣੀ ਹੈ, ਗਾਉਂਦੇ ਹੈ ਜਾਂ ਸੁਣਦੇ ਹੈ। ਸੁਣਨ ਦੀ ਗੱਲ ਫੇਰ ਹੈ, ਨਹੀਂ ਲਿਖਿਆ ਵੀ ਕਈ ਕਰੋੜਾਂ ਜੱਗਾਂ ਦਾ ਫਲ ਹੈ ਪਾਠ ਕਰਾਏ ਤੋਂ। ਕਈ ਕਹਿਣਗੇ ਜੀ ਬੜੇ ਬਸ ਪਾਠ ਕਰਾ ਦਿਓ, ਸੁਣਨ ਦੀ ਗੱਲ ਨਹੀਂ ਕਹਿੰਦੇ, ਕਹਿੰਦੇ akhndpath ਕਰਾ ਦਿਓ ਬਸ ਬੜਾ ਫਲ ਮਿਲ ਜੂਗਾ, ਕਰਾ ਦਿਓ। ਕਰਾਉਣ ਦਾ ਕੋਈ ਫਲ ਨਹੀਂ, ਸੁਣਨ ਦਾ। ਦੱਸੋ ਕਿੱਥੇ ਲਿਖਿਆ ਕਰਾਉਣ ਦਾ ਫਲ? ਕਈ ਕੋਟਕ ਜੱਗ ਫਲਾਂ ਸੁਣ ਲਿਖਿਆ, ਸੁਣ ਲਿਖਿਆ ਵੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਓ। ਤਾਂ ਤੇ ਸੁਣ ਸੁਣ ਹੋਵੇ ਪਰਮਗਤ ਮੇਰੀ ਲਿਖਿਆ, ਸੁਣ ਸੁਣ ਕੇ। ਤਾਂ ਤੇ ਆਪਾਂ ਭਾਈ ਇਦਾਂ ਜਾਨੀ ਕਿ ਜੋ ਕੁਝ ਧਰਮ ਦੇ ਨਾਂ ਦੇ ਉੱਤੇ ਆਪਣੇ ਵੀ ਪ੍ਰਚਲਿਤ ਹੋ ਗਿਆ ਉਹ ਵੀ ਛੱਡੋ, ਤੇ ਜੋ ਕੁਝ ਅਣਮੱਤਾਂ ਦੀ ਗੱਲ ਆਪਾਂ ਦੋ ਸ਼ਬਦ ਵਿਚਾਰ ਲਏ ਉਹ ਵੀ ਛੱਡੋ, ਤੇ ਗੁਰਮੱਤ ਦੇ ਵਿੱਚ ਪਰਪੱਕ ਹੋਣਾ। ਜੋ gurbani ਕਹਿੰਦੀ ਉਹ ਸੱਚ ਹੈ, ਜੋ ਬੰਦੇ ਕਹਿੰਦੇ ਨੇ ਧਰਮ ਦੀ ਆੜ ਦੇ ਵਿੱਚ ਉਹ ਝੂਠ ਹੈ। ਗੱਲ ਉਹ ਮੰਨੋ ਜਿਹੜੀ ਬਾਣੀ ਮੁਤਾਬਕ ਹੈ। ਹਾਂ, ਇੱਥੋਂ ਇਹ ਨਾ ਸਮਝ ਲਿਓ ਕਿਤੇ ਵੀ ਗੁਰਮੁਖਾਂ ਨਾਲ ਨਫ਼ਰਤ ਹੈ, ਨਹੀਂ, ਫਤਿਹ ਦੀ ਸਾਂਝ ਹੈ। ਬਹੁਤ ਵਾਰ ਦੱਸਿਆ ਤੁਹਾਨੂੰ ਵੀ ਗੁਰਮੁਖ ਸੌ ਕਰ ਦੋਸਤੀ, ਸਤਿਗੁਰ ਸੌ ਲਾਏ ਚਿੱਤ। ਗੁਰਮੁਖਾਂ ਨਾਲ ਦੋਸਤੀ ਹੈ, ਫਤਿਹ ਦੀ ਸਾਂਝ ਹੈ, ਮਿੱਤਰਤਾ ਹੈ। ਸਾਨੂੰ ਕੋਈ gurbani ਦੀ ਗੱਲ ਦੱਸੇ ਉਹ ਸਾਡਾ ਭਾਈ ਹੈ, ਸਾਡਾ ਮਿੱਤਰ ਹੈ, ਸਾਡਾ ਦੋਸਤ ਹੈ, ਭੈਣ ਭਾਈਆਂ ਵਾਲਾ ਰਿਸ਼ਤਾ ਹੈ। ਰਾਮ ਗੋਬਿੰਦ ਜਪੇਂਦਿਆਂ ਹੋਆ ਮੁਖ ਪਵਿੱਤਰ, ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਉਹ ਸਾਡਾ ਭਾਈ ਹੈ, ਮਿੱਤਰ ਹੈ, ਪਰ ਅਸੀਂ ਚਿੱਤ ਗੁਰੂ ਦੇ ਨਾਲ ਲਾਉਣਾ ਹੈ। ਗੁਰਮੁਖ ਸੌ ਕਰ ਦੋਸਤੀ।